ਗੁਰੂ ਦੀ ਸਾਜੀ ਨਮਾਜ਼ੀ ਸਾਧ ਸੰਗਤ ਜੀ, ਉਹ ਆਪ ਨੂੰ ਪਤਾ ਹੀ ਆ, ਧੰਨ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਜੀ ਨੇ ਸਾਰਾ ਪਰਿਵਾਰ ਆਪਣਾ ਸਿੱਖੀ ਦੇ ਲੇਖੇ ਲਾ ਦਿੱਤਾ। ਉਹਨਾਂ ਦੀ ਇਸ ਸ਼ਹਾਦਤ ਨੂੰ ਮਨ ਦੇ ਵਿੱਚ ਰੱਖ ਕੇ, ਉਹਨਾਂ ਦੀ ਕੁਰਬਾਨੀ ਨੂੰ ਮਨ ਦੇ ਵਿੱਚ ਰੱਖ ਕੇ ਤੁਹਾਡੀ ਸੇਵਾ ਦੇ ਵਿੱਚ ਇਹ ਕਵਿਤਾ ਸੁਣਾਉਣ ਜਾ ਰਿਹਾ। ਮਾਛੀਵਾੜੇ ਦਿਆਂ ਜੰਗਲਾਂ 'ਚ ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਪਹਿਲਾ ਕਹਿਰ ਦਿੱਲੀ ਦਿਆਂ ਹਾਕਮਾਂ ਗੁਜ਼ਾਰਿਆ, ਹਾਕਮਾਂ ਗੁਜ਼ਾਰਿਆ। ਦੂਜਾ ਕਹਿਰ ਸਰਸਾ ਦੇ ਪਾਣੀਆਂ ਨੇ ਮਾਰਿਆ, ਪਾਣੀਆਂ ਨੇ ਮਾਰਿਆ। ਸੱਲ ਸੀਨੇ ਉੱਤੇ ਗਿਆ ਸਹਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਚੱਲਿਆ ਸਿੱਖਾਂ ਦਾ ਗੁਰੂ ਮੁਖ ਚੋਂ ਉਚਾਰ ਕੇ, ਮੁਖ ਚੋਂ ਉਚਾਰ ਕੇ। ਛੱਡ ਦੇ ਜੈਕਾਰੇ ਉੱਚੀ ਉੱਚੀ ਤਾੜੀ ਮਾਰ ਕੇ, ਉੱਚੀ ਉੱਚੀ ਤਾੜੀ ਮਾਰ ਕੇ। ਬੂਟੇ ਸਿੱਖੀ ਦੇ ਤੇ ਲਿਆਉਣ ਲਈ ਬਹਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਰੋਂਦੇ ਮਹਾਂ ਸਿੰਘ ਦਾ ਬਦਾਵਾ ਹੱਥੀਂ ਪਾੜ ਕੇ, ਬਦਾਵਾ ਹੱਥੀਂ ਪਾੜ ਕੇ। ਵੱਡਿਆਂ ਲਾਲਾਂ ਦੀ ਭੇਟਾ ਜੰਗ ਵਿੱਚ ਚਾੜ੍ਹ ਕੇ, ਜੰਗ ਵਿੱਚ ਚਾੜ੍ਹ ਕੇ। ਥੋੜ੍ਹਾ ਵੀ ਨਾ ਡੋਲਿਆ ਇੱਕ ਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ। ਸੁੱਤਾ ਹਿੱਕ ਉੱਤੇ ਰੱਖ ਤਲਵਾਰ ਮੇਰਾ ਸੈਣਸਾ, ਮਾਛੀਵਾੜੇ ਦਿਆਂ ਜੰਗਲਾਂ 'ਚ।